ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਨੂੰ ਅੱਜ ਕਿਸਾਨਾਂ ਅੱਗੇ ਹੱਥ ਜੋੜਨੇ ਪਏ। ਜਦੋਂ ਵਾਰ-ਵਾਰ ਕਿਸਾਨਾਂ ਨੇ ਸਵਾਲ ਕੀਤੇ ਤੇ ਹਾਰ ਕੇ ਉਹਨਾਂ ਨੇ ਹੱਥ ਜੋੜਦੇ ਹੋਏ ਕਿਹਾ ਕਿ ਮੈਂ ਨਾ ਗੋਲੀ ਚਲਾਈ ਆ ਤੇ ਨਾ ਮੈਂ ਚਲਵਾਈ ਆ, ਪਰ ਮੈਂ ਉਸ ਸਮੇਂ ਜ਼ਰੂਰ ਹਰਿਆਣੇ ਦਾ ਗ੍ਰਹਿ ਮੰਤਰੀ ਸੀ। ਕਿਸਾਨਾਂ ਨੂੰ ਜਦੋਂ ਪਤਾ ਲੱਗਾ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਵੋਟਾਂ ਮੰਗਣ ਆ ਰਹੇ ਨੇ, ਕਿਸਾਨ ਇਕੱਠੇ ਹੋਏ ਤੇ ਫਿਰ ਸਾਬਕਾ ਮੰਤਰੀ ਅਨਿਲ ਵਿਜ ਨੂੰ ਘੇਰਾ ਪਾ ਲਿਆ। ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਜਿਹੜੇ ਮੁੜ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ, ਉਹਨਾਂ ਦੀ ਜਗ੍ਹਾ ਨਾਇਬ ਸਿੰਘ ਸੈਣੀ ਨੂੰ ਲਾ ਦਿੱਤਾ ਸੀ ਤੇ ਨਾਰਾਜ਼ ਹੋ ਕੇ ਉਹਨਾਂ ਨੇ ਵਜ਼ੀਰੀ ਵੀ ਨਹੀਂ ਲਈ। ਪਹਿਲਾਂ ਮਨੋਹਰ ਲਾਲ ਖੱਟਰ ਦੀ ਸਰਕਾਰ ਦੇ ਵਿੱਚ ਗ੍ਰਹਿ ਮੰਤਰੀ ਤੇ ਅੱਜ ਉਹਨਾਂ ਨੂੰ ਸਵੇਰੇ ambala ਜ਼ਿਲ੍ਹੇ ਦੇ ਪਿੰਡ ਪੰਜੋਖੜਾ 'ਚ ਕਿਸਾਨਾਂ ਨੇ ਘੇਰ ਲਿਆ। ਉਹਨਾਂ ਨੇ ਬੀਜੇਪੀ ਮੁਰਦਾਬਾਦ ਦੇ ਕਿਸਾਨਾਂ ਨੇ ਨਾਅਰੇ ਵੀ ਲਗਾਏ ਤੇ ਅਨਿਲ ਵਿਜ ਤੇ ਸਵਾਲਾਂ ਦੀ ਝੜੀ ਲਾ ਦਿੱਤੀ। ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇ ਹੀ ਨਹੀਂ ਸਕੇ। ਕਿਸਾਨ ਕਹਿੰਦੇ ਰਹੇ ਕਿ ਬਾਰਡਰ ਤੇ ਗੋਲੀਆਂ ਚਲਾਈਆਂ ਗਈਆਂ ਨੇ, ਅੱਥਰੂ ਗੈਸ ਸੁੱਟੇ ਗਏ ਨੇ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਕਿਸਾਨ ਸ਼ਹੀਦ ਹੋਏ, ਇਸ ਦੀ ਜ਼ਿੰਮੇਵਾਰੀ ਕੌਣ ਆ? ਕਿਸਾਨਾਂ ਦੇ ਵਿਚਕਾਰ ਫਸੇ ਅਨਿਲ ਵਿਜ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਵੀਡੀਓ ਲਗਾਤਾਰ ਵਾਇਰਲ ਹੋ ਰਹੀ ਆ। ਉਹਨਾਂ ਨੇ ਇੰਨਾ ਹੀ ਕਿਹਾ ਕਿ ਮੈਂ ਉਸ ਵਕਤ ਹੋਮ ਮਿਨਿਸਟਰ ਸੀ, ਮੈਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ। ਇਸ ਤੋਂ ਬਾਅਦ ਜਿਵੇਂ ਹੀ ਅਨਿਲ ਵਿਜ ਨੇ ਕਿਹਾ ਕਿ ਹੁਣ ਮੈਂ ਕੀ ਜਾਵਾਂ, ਤਾਂ ਕਿਸਾਨਾਂ ਨੇ ਅਨਿਲ ਵਿਜ ਨੂੰ ਫੇਰ ਘੇਰ ਲਿਆ ਤੇ ਦੁਬਾਰਾ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਦਰਅਸਲ ਅੱਜ ਅਨਿਲ ਵਿਜ ambala ਤੋਂ ਬੀਜੇਪੀ ਦੇ ਉਮੀਦਵਾਰ ਬੰਤੋ ਕਟਾਰੀਆ ਦੇ ਲਈ ਵੋਟ ਮੰਗਣ ਆਏ ਸੀ। ਜਦੋਂ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਅਨਿਲ ਵਿਜ ਦੇ ਕਾਫਲੇ ਨੂੰ ਘੇਰ ਲਿਆ ਤੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਲੋਕਾਂ ਦੇ ਜਮ੍ਹਾਂ ਹੋਣ ਤੇ ਕਾਰਨ ਅਨਿਲ ਵਿਜ ਗੱਡੀ ਵਿੱਚ ਬੈਠੇ, ਲੇਕਿਨ ਬਾਅਦ ਚ ਉਤਰ ਆਏ ਤੇ ਉਹਨਾਂ ਦੇ ਉਤਰਦੇ ਹੀ ਲੋਕਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਇਸ ਵਿਚਕਾਰ ਅਨਿਲ ਵਿਜ ਲੋਕਾਂ ਦੇ ਸਾਹਮਣੇ ਹੱਥ ਜੋੜਦੇ ਦਿਖਾਈ ਦਿੱਤੇ। ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਵਿੱਚ ਕਿਹਾ ਅਨਿਲ ਵਿਜ ਨੇ ਕਿ ਮੈਂ 6 ਵਾਰ ਦਾ ਵਿਧਾਇਕ ਰਹਿ ਚੁੱਕਾ, ਇਹ ਤਦੋਂ ਹੀ ਸੰਭਵ ਹੋਇਆ ਜਦੋਂ ਤੁਸੀਂ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਤੇ ਮੈਨੂੰ ਜਿਤਾ ਕੇ ਭੇਜਿਆ। ਤੁਹਾਡੀ ਬਦੌਲਤ ਹੀ ਮੈਂ 6 ਵਾਰਾਂ ਐਮਐਲਏ ਬਣਿਆ। ਮੈਂ ਤੁਹਾਨੂੰ ਵੇਖ ਕੇ ਰੁਕ ਗਿਆ, ਦੂਸਰੇ ਲੀਡਰਾਂ ਵਾਂਗੂ ਮੈਂ ਭੱਜਿਆ ਨਹੀਂ ਆ। ਤੁਸੀਂ ਮੈਨੂੰ ਰੋਕਿਆ ਤੇ ਮੈਂ ਰੁਕ ਗਿਆ, ਕਿਉਂਕਿ ਤੁਸੀਂ ਅਤੇ ਅਸੀਂ ਇੱਕ ਹੀ ਹਾਂ ਤੇ ਸਾਡੇ ਮੁੱਦੇ ਅਲੱਗ-ਅਲੱਗ ਹੋ ਸਕਦੇ ਨੇ, ਪਰ ਅਸੀਂ ਹੈ ਇੱਕ ਹੀ ਹਾਂ। ਇਸ ਤੋਂ ਬਾਅਦ ਲੋਕਾਂ ਨੇ ਅਨਿਲ ਵਿਜ ਤੇ ਸਵਾਲ ਦਾਗਣੇ ਸ਼ੁਰੂ ਕਰ ਦਿੱਤੇ। ਉਹਨਾਂ ਕਿਹਾ ਕਿ ਅੰਦੋਲਨ ਦੇ ਦੌਰਾਨ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ, ਇਸ ਲਈ ਤੁਹਾਡੇ ਤੇ, ਮਤਲਬ ਅਨਿਲ ਵਿਜ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਇਸ ਤੇ ਅਨਿਲ ਵਿਜ ਨੇ ਕਿਹਾ ਕਿ ਕਰਵਾਓ ਮੁਕੱਦਮਾ ਦਰਜ, ਮੈਂ ਤਾਂ ਗੋਲੀ ਨਹੀਂ ਚਲਾਈ ਤੇ ਨਾ ਹੀ ਮੈਂ ਚਲਾਉਣ ਦੇ ਆਦੇਸ਼ ਦਿੱਤੇ ਨੇ, ਬਸ ਮੈਂ ਉਸ ਸਮੇਂ ਜ਼ਰੂਰ ਹਰਿਆਣੇ ਦਾ ਗ੍ਰਹਿ ਮੰਤਰੀ ਸੀ। ਤੁਹਾਨੂੰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਉਮੀਦਵਾਰਾਂ ਦੇ ਲੀਡਰਾਂ ਦਾ ਚੋਣਾਂ ਦੇ ਪ੍ਰਚਾਰ ਦੌਰਾਨ ਜੰਮ ਕੇ ਵਿਰੋਧ ਹੋ ਰਿਹਾ। ਕਿਸਾਨ ਅੰਦੋਲਨ ਤੋਂ ਬਾਅਦ ਲੋਕ ਬੀਜੇਪੀ ਤੋਂ ਕਾਫੀ ਖਫਾ ਨੇ। ਅਨਿਲ ਵਿਜ ਦੇ ਘਿਰਾਓ ਦੇ ਦੌਰਾਨ ਲੋਕ ਇਹ ਵੀ ਕਹਿ ਰਹੇ ਸੀ ਕਿ ਤੁਸੀਂ ਬੀਜੇਪੀ ਛੱਡ ਕੇ ਆਜ਼ਾਦ ਆ ਜਾਓ, ਅਸੀਂ ਤੁਹਾਡੇ ਨਾਲ ਆ।
ਲਗਾਤਾਰ ਪੰਜਾਬ ਹਰਿਆਣਾ ਦੇ ਕਈ ਥਾਵਾਂ ਤੇ ਬੀਜੇਪੀ ਦੇ ਲੀਡਰਾਂ ਦਾ ਘਿਰਾਓ ਹੋ ਚੁੱਕਾ, ਕਿਸਾਨਾਂ ਵੱਲੋਂ, ਆਮ ਲੋਕਾਂ ਵੱਲੋਂ ਘੇਰਿਆ ਜਾ ਰਿਹਾ। ਇਸੇ ਦੌਰਾਨ ਅੱਜ ambala ਜ਼ਿਲ੍ਹੇ ਦੇ ਪਿੰਡ ਪੰਜੋਖੜਾ ਵਿਖੇ ਅਨਿਲ ਵਿਜ ਨੂੰ ਵੀ ਘੇਰ ਲਿਆ ਕਿਸਾਨਾਂ ਨੇ। ਉਹਨਾਂ ਨੇ ਹੱਥ ਜੋੜੇ ਤੇ ਉਹਨਾਂ ਜ਼ਰੂਰ ਕਿਹਾ ਕਿ ਉਸ ਸਮੇਂ ਉਹ ਗ੍ਰਹਿ ਮੰਤਰੀ ਸੀ ਜਦੋਂ ਗੋਲੀ ਚੱਲੀ ਆ, ਪਰ ਮੈਂ ਨਾ ਗੋਲੀ ਚਲਾਈ ਆ ਤੇ ਨਾ ਚਲਵਾਈ ਆ, ਪਰ ਜੇ ਤੁਸੀਂ ਮੁਕੱਦਮਾ ਮੇਰੇ ਤੇ ਦਰਜ ਕਰਵਾਉਣਾ ਤੇ ਜ਼ਰੂਰ ਕਰਾਓ। ਅਸਲ ਦੇ ਵਿੱਚ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ ਜਿਵੇਂ ਗੁੰਡਾਗਰਦੀ ਕੀਤੀ ਗਈ ਸੀ, ਪੰਜਾਬ ਦੇ ਬਾਰਡਰ ਦੇ ਵਿੱਚ ਆ ਕੇ ਕਿਸਾਨਾਂ ਨੂੰ ਕੁੱਟਿਆ ਮਾਰਿਆ ਗਿਆ ਸੀ, ਅਥਰੂ ਗੈਸ ਗੋਲੇ ਡਰੋਨ ਦੇ ਰਾਹੀਂ ਸੁੱਟੇ ਜਾਂਦੇ ਰਹੇ ਹੈਗੇ ਨੇ। ਉਸ ਸਮੇਂ ਪੰਜਾਬ ਸਰਕਾਰ ਨੇ ਵੀ ਆਬਜੈਕਸ਼ਨ ਕੀਤਾ। ਹਰਿਆਣਾ ਪੁਲਿਸ ਦੀ ਗੋਲੀ ਦੇ ਨਾਲ ਇੱਕ ਸ਼ੁਭਕਰਨ ਨਾਮਕ ਨੌਜਵਾਨ ਕਿਸਾਨ ਸ਼ਹੀਦ ਹੋ ਗਿਆ। ਫਿਰ ਮਜਬੂਰੀ ਨਾਲ ਪੰਜਾਬ ਸਰਕਾਰ ਨੇ ਜ਼ੀਰੋ FIR ਦਰਜ ਕੀਤੀ ਹੈਗੀ ਤੇ ਉਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਜਿਹੜਾ ਵਾ ਉਹ ਬੀਜੇਪੀ ਲੀਡਰਾਂ ਦੇ ਖਿਲਾਫ ਲਗਾਤਾਰ ਵੱਧਦਾ ਜਾ ਰਿਹਾ। ਇਸੇ ਦੌਰਾਨ ਅੱਜ ਅਨਿਲ ਵਿਜ ਨੂੰ ਵੀ ਘੇਰਨਾ ਪਿਆ। ਅਨਿਲ ਵਿਜ ਉਦੋਂ ਜਦੋਂ ਸ਼ੰਭੂ ਬੈਰੀਅਰ ਤੇ ਨਾਕੇ ਲਗਾ ਕੇ ਪੰਜਾਬ ਦੇ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ ਸੀ, ਇੱਥੋਂ ਤੱਕ ਕਿ ਹਰਿਆਣਾ ਦੀ ਸਰਕਾਰ ਨੇ ਹਰਿਆਣਾ ਦੇ ਕਿਸਾਨਾਂ ਨੂੰ ਵੀ ਕਹਿ ਦਿੱਤਾ ਸੀ ਕਿ ਜਿਹੜੇ ਅੰਦੋਲਨ ਦੇ ਵਿੱਚ ਹਿੱਸਾ ਲੈਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਕੁਰਕ ਕੀਤੀਆਂ ਜਾਣਗੀਆਂ। ਤੇ ਅੱਜ ਅਨਿਲ ਵਿਜ ਕਿਸਾਨਾਂ ਦੇ ਕਾਬੂ ਆ ਗਿਆ, ਕਿਉਂਕਿ ਇਸ ਸਮੇਂ ਚੋਣ ਜਾਬਤਾ ਲੱਗਾ, ਵੋਟਾਂ ਮੰਗਣ ਵਾਸਤੇ ਬੀਜੇਪੀ ਦੇ ਲੀਡਰਾਂ ਨੂੰ ਜਾਣਾ ਪੈ ਰਿਹਾ। ਲੇਕਿਨ ਹੁਣ ਬੀਜੇਪੀ ਦੇ ਲੀਡਰਾਂ ਕੋਲ ਕਿਸੇ ਕੋਲ ਵੀ ਜਵਾਬ ਨਹੀਂ ਆ। ਪਰ ਇਹਨਾਂ ਅਨਿਲ ਵਿਜ ਨੇ ਮੰਨਿਆ ਕਿ ਮੈਂ ਉਦੋਂ ਹੋਮ ਮਿਨਿਸਟਰ ਸੀ, ਪਰ ਮੈਂ ਗੋਲੀ ਨਹੀਂ ਚਲਾਈ ਤੇ ਨਾ ਹੀ ਚਲਵਾਈ। ਅਗਰ ਗੋਲੀ ਅਨਿਲ ਵਿਜ ਨੇ ਨਹੀਂ ਚਲਾਈ ਜਾਂ ਨਹੀਂ ਚਲਵਾਈ ਤੇ ਫਿਰ ਸ਼ੁਭਕਰਨ ਕਿਹਦੀ ਗੋਲੀ ਦੇ ਨਾਲ ਤੇ ਕਿਸ ਦੇ ਆਰਡਰਾਂ ਦੇ ਨਾਲ ਸ਼ਹੀਦ ਹੋਇਆ? ਹੱਥ ਜੋੜ ਕੇ ਚਾਹੇ ਉਹ ਚਲੇ ਗਏ ਨੇ, ਲੇਕਿਨ ਮਾਮਲਾ ਕਾਫੀ ਸੰਗੀਨ ਆ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।